ਵੇ ਮਾਹੀਆ ਵੇ ਕੰਨਾਂ ਦਿਆ ਕੱਚਿਆ, ਵੇ ਕਿਉਂ ਉਂਗਲਾਂ ਤੇ ਚੜ੍ਹਦਾ ਵੇ ਪੀ ਕੇ ਪੰਜ ਰਤਨੀ, ਵੇ ਪੀ ਕੇ ਪੰਜ ਰਤਨੀ ਰਤਨ ਕੌਰ ਨਾਲ ਲੜਦਾ, ਪੀ ਕੇ ਪੰਜ ਰਤਨੀ ਰਤਨ ਕੌਰ।
ਮੇਰੀ ਸੋਚ ਤੇ ਪਹਿਰਾ ਤੂੰ ਦੇਵੀਂ, ਹਰ ਸਾਹ ਤੇਰਾ ਸ਼ੁਕਰਗੁਜ਼ਾਰ ਹੋਵੇ। ਜ਼ੁਬਾਨ ਮੇਰੀ ਤੇ ਜ਼ਿਕਰ ਤੇਰਾ ਹਰ ਵਾਰ ਵਾਰ-ਵਾਰ ਹੋਵੇ। ਮੌਲਾ ਦੇ ਦਰ ਤੇ ਕੁਝ ਛੱਡਣ ਤੇ ਕੁਝ ਪਾਵਣ ਆਏ ਹਾਂ, ਮਨੋਵਿਰਤੀਆਂ ਤਿਆਗਣ ਤੇ ਦੈਵੀ ਗੁਣ ਵਰਸਾਵਣ ਆਏ ਹਾਂ। ਪੰਜਾਂ ਚੋਰਾਂ ਨੂੰ ਗਲੋਂ ਲਾਵਣ ਦੀ ਜੁਗਤ ਦਾ ਵਰ ਪਾਵਣ ਆਏ ਹਾਂ। ਕਹਿੰਦੇ ਨੇ ਕਿ ਜੰਮ ਜੰਮ ਉੱਠਣਾ ਬਹਿਣਾ ਸਿੱਖੋ, ਕੁਝ ਕਹਿਣਾ ਤੇ ਬਹੁਤ ਸਹਿਣਾ ਸਿੱਖੋ। ਹੋਰ ਕੁਝ ਸਿੱਖੋ ਭਾਵੇਂ ਨਿਰੰਜਨ ਨਾ ਸਿੱਖੋ, ਪਰ ਸਦਾ ਹੀ ਚੜ੍ਹਦੀ ਕਲਾ ਵਿੱਚ ਰਹਿਣਾ ਸਿੱਖੋ।
ਬੰਦਿਆ ਤੇਰੀ ਹੋਣਾ ਤੈਂ ਖਾਕ ਦੀ ਢੇਰੀ, ਅਸੀਂ ਵੀ ਉੱਥੇ ਜਾਣਾ ਵੱਖਰੀ ਗੱਲ ਦੇਰ ਸਵੇਰੀ। ਹਰ ਵੇਲੇ ਰੱਬ ਦਾ ਕਰਦਾ ਸ਼ੁਕਰਗੁਜ਼ਾਰ ਸੀ, ਦੇ ਗਿਆ ਵਿਛੋੜਾ ਸਾਡਾ ਯਾਰ ਸਾਹਿਤਕਾਰ ਸੀ।
ਖਾਮੋਸ਼ ਰਹਿ ਕੇ ਜੀਣ ਦੇ ਕੌਲ ਜੋ ਕੀਤੇ, ਦੁਨੀਆ ਦੇ ਰਾਮ ਰੌਲੇ 'ਚ ਕੌਣ ਪੁਗਾਇਆ ਕਰੂ। ਜਗਤ ਜਲੰਦਾ ਰੱਖ ਲੈ ਮੇਰੇ ਸਾਈਆਂ, ਜਗਤ ਜਲੰਦਾ ਰੱਖ ਲੈ ਮੇਰੇ ਸਾਈਆਂ, ਰਬਾਬ ਮਰਦਾਨੇ ਤੇ ਕੌਣ ਟਣਕਾਇਆ ਕਰੂ। ਤੇਰੇ ਮੇਰੇ ਪਿਆਰ ਦੇ ਗੀਤ ਕੌਣ ਗਾਇਆ ਕਰੂ, ਤੇਰੇ ਮੇਰੇ ਪਿਆਰ ਦੇ ਕਿੱਸੇ ਕੌਣ ਸੁਣਾਇਆ ਕਰੂ।
ਐਡੀ ਵੀ ਕੀ ਗਲਤੀ ਹੋ ਗਈ ਬੋਲੀ ਸਾਡੀ ਤੋਂ, ਮਿਲੇ ਤਰੱਕੀ ਮਾਂ ਬੋਲੀ ਹੁਣ ਰੋਲਣ ਵਾਲੇ ਨੂੰ, ਕਿਉਂ ਦੇਸੀ ਸਮਝਣ ਲੋਕ ਪੰਜਾਬੀ ਬੋਲਣ ਵਾਲੇ।
ਮਹਿਲ ਚੁਬਾਰੇ ਸੱਜਣਾ ਓਏ, ਇੱਥੇ ਬਣੇ ਬਣਾਏ ਰਹਿ ਜਾਣੇ। ਤੇਰੇ ਮਹਿਲ ਚੁਬਾਰੇ ਸੱਜਣਾ ਓਏ, ਇੱਥੇ ਬਣੇ ਬਣਾਏ ਰਹਿ ਜਾਣੇ। ਤੂੰ ਜੱਫੀਆਂ ਪਾਉਣਾ ਮਾਇਆ ਨੂੰ, ਹੱਥ ਖਾਲੀ ਕਰਕੇ ਲੈ ਜਾਣੇ। ਸਦਾ ਜ਼ੋਰ ਜਵਾਨੀ ਨਹੀਂ ਰਹਿਣੀ, ਤੂੰ ਆਖਰ ਨੂੰ ਪਛਤਾਵੇਂਗਾ। ਮਿੱਟੀ ਨਾਲ ਨਫ਼ਰਤ ਕਰਦਾ ਤੂੰ, ਇੱਕ ਦਿਨ ਮਿੱਟੀ ਹੋ ਜਾਵੇਂਗਾ।
ਕੋਈ ਲਿਖ ਲੈ ਕਹਾਣੀਆਂ, ਗਾ ਲੈ ਕੋਈ ਗੀਤ, ਕੋਈ ਲਿਖ ਲੈ ਕਹਾਣੀਆਂ, ਨੀ ਤੁਰ ਜਾਣਾ ਜਿੰਦੇ ਇੱਥੇ ਯਾਦਾਂ ਰਹਿ ਜਾਣੀਆਂ। ਓਏ ਆਉਣਾ ਨੀ ਦੁਬਾਰੇ ਲੰਘੇ ਪੱਤਣਾਂ ਦੇ ਪਾਣੀਆਂ, ਆਉਣਾ ਨੀ ਦੁਬਾਰੇ।
ਔਰਤ ਕਿਸਮਤ ਨੂੰ ਕੋਹੰਦੀ ਹੈ, ਦੋਸ਼ ਨਸੀਬਾਂ ਨੂੰ ਦੇਵੇ, ਇਹਨਾਂ ਹੱਥਾਂ ਦੀਆਂ ਤਲੀਆਂ ਤੇ ਕਦੇ ਟਿਕਣਗੇ ਮੇਵੇ।
ਦੇ ਗਿਆ ਵਿਛੋੜਾ ਸਾਡਾ ਯਾਰ ਸਾਹਿਤਕਾਰ ਸੀ।
ਬੋਲ ਬਾਣੀ ਮਿੱਠੀ ਬੜਾ ਨੇਕ ਇਨਸਾਨ ਸੀ। ਬੋਲ ਬਾਣੀ ਮਿੱਠੀ ਬੜਾ ਨੇਕ ਇਨਸਾਨ ਸੀ। ਸੱਚ ਲਿਖਣਾ ਸੱਚ ਕਹਿਣਾ ਜਿਹਦਾ ਈਮਾਨ ਸੀ। ਢਾਲਿਆ ਜੀਵਨ ਜਿਹਨੇ ਬਾਣੀ ਅਨੁਸਾਰ ਸੀ। ਦੇ ਗਿਆ ਵਿਛੋੜਾ ਸਾਡਾ ਯਾਰ ਸਾਹਿਤਕਾਰ ਸੀ। ਬੁਨਿਆਦ ਕੀ ਬੰਦਿਆ ਤੇਰੀ, ਹੋਣਾ ਤੈਂ ਖਾਕ ਦੀ ਢੇਰੀ। ਅਸੀਂ ਵੀ ਉੱਥੇ ਜਾਣਾ, ਵੱਖਰੀ ਗੱਲ ਦੇਰ ਸਵੇਰੀ। ਜਾਣਾ ਵੱਖਰੀ ਗੱਲ ਦੇਰ ਸਵੇਰੀ। ਹਰ ਵੇਲੇ ਰੱਬ ਦਾ ਕਰਦਾ ਸ਼ੁਕਰਗੁਜ਼ਾਰ ਸੀ। ਦੇ ਗਿਆ ਵਿਛੋੜਾ ਸਾਡਾ ਯਾਰ ਸਾਹਿਤਕਾਰ ਸੀ। ਕਵਿਤਾ ਦੇ ਰੂਪ 'ਚ ਸਾਡੇ ਦਿਲਾਂ ਵਿੱਚ ਵਸ ਗਿਆ। ਕਵਿਤਾ ਦੇ ਰੂਪ 'ਚ ਸਾਡੇ ਦਿਲਾਂ ਵਿੱਚ ਵਸ ਗਿਆ। ਆਦਰਸ਼ ਸੀ ਜੀਵਨ ਉਸਦਾ, ਖੱਟ ਕੇ ਉਹ ਜਸ ਗਿਆ। ਮਨ ਨੀਵਾਂ ਮੱਤ ਸੀ ਉੱਚੀ, ਉੱਚਾ ਕਿਰਦਾਰ ਸੀ। ਦੇ ਗਿਆ ਵਿਛੋੜਾ ਸਾਡਾ ਯਾਰ ਸਾਹਿਤਕਾਰ ਸੀ। ਦੁਨੀਆ ਮੁਕਾਮੇ ਫਾਨੀ ਬਾਣੀ ਵੀ ਕਹਿੰਦੀ ਏ। ਦੁਨੀਆ ਮੁਕਾਮੇ ਫਾਨੀ ਬਾਣੀ ਵੀ ਕਹਿੰਦੀ ਏ। ਭਗਤੀ ਵਿੱਚ ਲਾ ਲੈ ਔਜਲੇ, ਬਾਕੀ ਜੋ ਰਹਿੰਦੀ ਏ। ਵੇਲਾ ਫਿਰ ਹੱਥ ਨਹੀਂ ਆਉਣਾ, ਕਰਦਾ ਹੁਸ਼ਿਆਰ ਸੀ। ਵੇਲਾ ਫਿਰ ਹੱਥ ਨਹੀਂ ਆਉਣਾ, ਕਰਦਾ ਹੁਸ਼ਿਆਰ ਸੀ।
ਇਸ ਕਿਤਾਬ ਦੇ ਵਿੱਚ ਕੀ ਕਰਾਂ ਦੇ ਵਿੱਚੋਂ ਮੈਂ ਕੁਛ ਸੁਣਾ ਰਿਹਾ। ਪਿਆਰ ਦੇ ਗੀਤ। ਤੇਰੇ ਮੇਰੇ ਪਿਆਰ ਦੇ ਗੀਤ ਕੌਣ ਗਾਇਆ ਕਰੂ, ਤੇਰੇ ਮੇਰੇ ਪਿਆਰ ਦੇ ਕਿੱਸੇ ਕੌਣ ਸੁਣਾਇਆ ਕਰੂ। ਪਰ ਅੱਜ ਮੈਨੂੰ ਇਹ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਅਸੀਂ ਉਹਦੇ ਪਿਆਰ ਦੇ ਕਿੱਸੇ ਗਾ ਰਹੇ ਹਾਂ, ਇੱਥੇ ਉਹਨੂੰ ਯਾਦ ਕਰ ਰਹੇ ਹਾਂ। ਲਾਈਆਂ ਸਾਵਣ ਦੀ ਰਮਣੀ ਰਮਣੀਕ ਰੁੱਤੇ, ਕਹਿਰੀ ਔੜਾਂ 'ਚ ਕੌਣ ਨਿਭਾਇਆ ਕਰੂ। ਮਾਰੂ ਰਾਗ 'ਚ ਬੁੱਝੀਆਂ ਦੀਦੜੀਆਂ, ਦੀਪਕ ਰਾਗ 'ਚ ਕੌਣ ਜਗਾਇਆ ਕਰੂ। ਖਾਮੋਸ਼ ਰਹਿ ਕੇ ਜੀਣ ਦੇ ਕੌਲ ਜੋ ਕੀਤੇ, ਦੁਨੀਆ ਦੇ ਰਾਮ ਰੌਲੇ 'ਚ ਕੌਣ ਪੁਗਾਇਆ ਕਰੂ। ਜਗਤ ਜਲੰਦਾ ਰੱਖ ਲੈ ਮੇਰੇ ਸਾਈਆਂ, ਜਗਤ ਜਲੰਦਾ ਰੱਖ ਲੈ ਮੇਰੇ ਸਾਈਆਂ, ਰਬਾਬ ਮਰਦਾਨੇ ਤੇ ਕੌਣ ਟਣਕਾਇਆ ਕਰੂ। ਤੇਰੇ ਮੇਰੇ ਪਿਆਰ ਦੇ ਗੀਤ ਕੌਣ ਗਾਇਆ ਕਰੂ, ਤੇਰੇ ਮੇਰੇ ਪਿਆਰ ਦੇ ਕਿੱਸੇ ਕੌਣ ਸੁਣਾਇਆ ਕਰੂ।
ਮੇਰੇ ਸ਼ਬਦ ਹਰ ਵਾਰ ਘਟ ਜਾਂਦੇ, ਤੇਰੀ ਮਿਹਰ ਦੀ ਨਜ਼ਰ ਇੱਕ ਹੀ ਕਾਫੀ, ਮੇਰੇ ਪਾਪ ਜਨਮਾਂ ਦੇ ਮਿਟ ਜਾਂਦੇ। ਮੇਰੀ ਸੋਚ ਤੇ ਪਹਿਰਾ ਤੂੰ ਦੇਵੀਂ, ਹਰ ਸਾਹ ਤੇਰਾ ਸ਼ੁਕਰਗੁਜ਼ਾਰ ਹੋਵੇ। ਜ਼ੁਬਾਨ ਮੇਰੀ ਤੇ ਜ਼ਿਕਰ ਤੇਰਾ ਹਰ ਵਾਰ ਵਾਰ-ਵਾਰ ਹੋਵੇ।
ਸੋ ਇਹ ਉਸ ਅਕਾਲ ਪੁਰਖ ਵਾਹਿਗੁਰੂ ਦੀ ਮਿਹਰ ਦੀ ਨਜ਼ਰੀ ਹੈ ਕਿ ਆਪਾਂ ਅੱਜ ਸਾਰੇ ਪੰਜਾਬੀ ਮਾਂ ਬੋਲੀ ਨੂੰ ਪਿਆਰ ਕਰਨ ਵਾਲੇ ਤੇ ਮਾਂ ਬੋਲੀ ਦੇ ਫਿਕਰਮੰਦ ਅੱਜ ਸਾਰੇ ਇਕੱਠੇ ਹੋਏ ਹਾਂ। ਇਸੇ ਤਰ੍ਹਾਂ ਦੀ ਇੱਕ ਪੰਜਾਬ, ਪੰਜਾਬੀ ਤੇ ਪੰਜਾਬੀਅਤ ਦੇ ਫਿਕਰਮੰਦ ਸਨ ਸਰਦਾਰ ਨਿਰੰਜਨ ਸਿੰਘ ਸਹੋਤਾ ਜੀ, ਜਿਨ੍ਹਾਂ ਦੀ ਯਾਦ ਨੂੰ ਆਪਾਂ ਅੱਜ ਤਾਜ਼ਾ ਕਰ ਰਹੇ ਹਾਂ। ਉਹਨਾਂ ਨੂੰ ਸਰੀਰਕ ਤੌਰ 'ਤੇ ਮਿਲਣ ਦਾ ਮੌਕਾ ਤਾਂ ਮੈਨੂੰ ਨਹੀਂ ਮਿਲਿਆ, ਬਟ ਉਹਨਾਂ ਦੀਆਂ ਰਚਨਾਵਾਂ ਨੂੰ ਪੜ੍ਹ ਕੇ ਉਹਨਾਂ ਨਾਲ ਸਾਹਿਤਿਕ ਮੁਲਾਕਾਤ ਦਾ ਅਨੁਭਵ ਜ਼ਰੂਰ ਹੁੰਦਾ ਹੈ। ਉਹਨਾਂ ਦੀ ਰਚਨਾਵਾਂ ਨੂੰ ਪੜ੍ਹ ਕੇ ਇਹ ਲੱਗਦਾ ਹੈ ਕਿ ਕੋਈ ਵਿਸ਼ਾ ਹੈ ਹੀ ਨਹੀਂ ਜੋ ਉਹਨਾਂ ਨੇ ਨਹੀਂ ਛੋਹਿਆ। ਉਹਨਾਂ ਦੀ ਧਾਰਮਿਕ ਬਿਰਤੀ ਅਤੇ ਪਰਮਾਤਮਾ ਦੇ ਵਿੱਚ ਅਟੁੱਟ ਵਿਸ਼ਵਾਸ ਦੀ ਝਲਕ ਮਿਲਦੀ ਹੈ ਉਹਨਾਂ ਦੀਆਂ ਬਹੁਤ ਸਾਰੀਆਂ ਕਵਿਤਾਵਾਂ 'ਚੋਂ। ਉਹਨਾਂ ਦੀਆਂ ਤਿੰਨ ਪੁਸਤਕਾਂ ਜਿਸ ਤਰ੍ਹਾਂ ਦੱਸਿਆ ਗਿਆ ਹੈ, ਉਹਨਾਂ ਵਿੱਚੋਂ ਕੁਝ ਰਚਨਾਵਾਂ ਮੈਨੂੰ ਪੜ੍ਹਨ ਦਾ ਮੌਕਾ ਮਿਲਿਆ। ਉਹ ਲਿਖਦੇ ਨੇ, ਕਿੰਤੂ ਪਰੰਤੂ ਕਿਤਾਬ ਦੇ ਵਿੱਚ ਹੈ, ਮੌਲਾ ਦਾ ਦਰ। ਮੌਲਾ ਦੇ ਦਰ 'ਤੇ ਕੁਝ ਛੱਡਣ ਤੇ ਕੁਝ ਪਾਵਣ ਆਏ ਹਾਂ, ਮਨੋਵਿਰਤੀਆਂ ਤਿਆਗਣ ਤੇ ਦੈਵੀ ਗੁਣ ਵਰਸਾਵਣ ਆਏ ਹਾਂ, ਪੰਜਾਂ ਚੋਰਾਂ ਨੂੰ ਗਲੋਂ ਲਾਵਣ ਦੀ ਜੁਗਤ ਦਾ ਵਰ ਪਾਵਣ ਆਏ ਹਾਂ। ਇਸ ਕਹਿੰਦੇ ਨੇ ਕਿ ਜਮ ਜਮ ਉੱਠਣਾ ਬਹਿਣਾ ਸਿੱਖੋ, ਕੁਝ ਕਹਿਣਾ ਤੇ ਬਹੁਤ ਸਹਿਣਾ ਸਿੱਖੋ, ਹੋਰ ਕੁਝ ਸਿੱਖੋ ਭਾਵੇਂ ਨਿਰੰਜਨ ਨਾ ਸਿੱਖੋ, ਪਰ ਸਦਾ ਹੀ ਚੜ੍ਹਦੀ ਕਲਾ ਵਿੱਚ ਰਹਿਣਾ ਸਿੱਖੋ। ਤਾਂ ਇਹੋ ਜਿਹੇ ਚਾਨਣ ਮੁਨਾਰ।
ਐਡੀ ਵੀ ਕੀ ਗਲਤੀ ਹੋ ਗਈ ਬੋਲੀ ਸਾਡੀ ਤੋਂ, ਮਿਲੇ ਤਰੱਕੀ ਮਾਂ ਬੋਲੀ ਹੁਣ ਰੋਲਣ ਵਾਲੇ ਨੂੰ, ਕਿਉਂ ਦੇਸੀ ਸਮਝਣ ਲੋਕ ਪੰਜਾਬੀ ਬੋਲਣ ਵਾਲੇ।
ਮਹਿਲ ਚੁਬਾਰੇ ਸੱਜਣਾ ਓਏ, ਇੱਥੇ ਬਣੇ ਬਣਾਏ ਰਹਿ ਜਾਣੇ। ਤੇਰੇ ਮਹਿਲ ਚੁਬਾਰੇ ਸੱਜਣਾ ਓਏ, ਇੱਥੇ ਬਣੇ ਬਣਾਏ ਰਹਿ ਜਾਣੇ। ਤੂੰ ਜੱਫੀਆਂ ਪਾਉਣਾ ਮਾਇਆ ਨੂੰ, ਹੱਥ ਖਾਲੀ ਕਰਕੇ ਲੈ ਜਾਣੇ। ਸਦਾ ਜ਼ੋਰ ਜਵਾਨੀ ਨਹੀਂ ਰਹਿਣੀ, ਤੂੰ ਆਖਰ ਨੂੰ ਪਛਤਾਵੇਂਗਾ। ਮਿੱਟੀ ਨਾਲ ਨਫ਼ਰਤ ਕਰਦਾ ਤੂੰ, ਇੱਕ ਦਿਨ ਮਿੱਟੀ ਹੋ ਜਾਵੇਂਗਾ। ਕੱਲ੍ਹ ਚੁੱਕ ਲੋ ਚੁੱਕ ਲੋ ਹੋ ਜੂਗੀ, ਅੱਜ ਤੇਰੀ ਬੱਲੇ ਬੱਲੇ ਹੈ। ਜਿਹਨੂੰ ਮੈਂ ਅੱਜ ਸਮਝਦਾ ਨਾ ਮੇਰੀ ਬੱਲੇ, ਕੱਲ੍ਹ ਚੁੱਕ ਲੋ ਚੁੱਕ ਲੋ ਹੋ ਜੂਗੀ, ਅੱਜ ਤੇਰੀ ਬੱਲੇ ਬੱਲੇ ਹੈ। ਕੱਲ੍ਹ ਨੂੰ ਇਹ ਉੱਪਰ ਹੋਵੇਗੀ ਜਿਹੜੀ ਅੱਜ ਪੈਰਾਂ ਥੱਲੇ ਹੈ। ਆਖਰ ਨੂੰ ਤੂੰ ਹਰਦਿਆਲ ਸਿਆਂ ਇਸ ਖਾਕ ਦੇ ਵਿੱਚ ਸਮਾਵੇਂਗਾ। ਮਿੱਟੀ ਨਾਲ ਨਫ਼ਰਤ ਕਰਦਾ ਤੂੰ, ਇੱਕ ਦਿਨ ਮਿੱਟੀ ਹੋ ਜਾਵੇਂਗਾ, ਇੱਕ ਦਿਨ ਮਿੱਟੀ ਹੋ ਜਾਵੇਂਗਾ। ਸੋ ਮੈਂ ਇਸ
ਜੁੱਤੀਆਂ ਚੱਟ ਕੇ ਬਣਾਈ ਗਈ ਪਹਿਚਾਣ ਤੇ ਜੁੱਤੀ ਘਸਾ ਕੇ ਬਣਾਈ ਗਈ ਪਛਾਣ 'ਚ ਬਹੁਤ ਫਰਕ ਹੁੰਦਾ।
ਖੁੱਲ੍ਹੀ, ਮਿੱਟੀ ਉੱਤੇ ਮਿੱਟੀ ਡੁੱਲ੍ਹੀ, ਮਿੱਟੀ ਹੱਸੇ ਮਿੱਟੀ ਰੋਵੇ, ਅੰਤ ਮਿੱਟੀ ਦਾ ਮਿੱਟੀ ਹੋਵੇ।
ਨਾ ਕਰ ਬੰਦਿਆ ਮੇਰੀ ਮੇਰੀ, ਨਾ ਕਰ ਬੰਦਿਆ ਮੇਰੀ, ਨਾ ਕਰ ਬੰਦਿਆ ਤੇਰੀ। ਚਾਰ ਦਿਨਾਂ ਦਾ ਮੇਲਾ ਦੁਨੀਆ, ਫਿਰ ਮਿੱਟੀ ਦੀ ਬਣ ਗਈ ਢੇਰੀ। ਨਾ ਨਾ ਕਰ ਇੱਥੇ ਹੇਰਾ ਫੇਰੀ, ਮਿੱਟੀ ਨਾਲ ਨਾ ਧੋਖਾ ਕਰ ਤੂੰ। ਤੂੰ ਵੀ ਮਿੱਟੀ, ਮੈਂ ਵੀ ਮਿੱਟੀ, ਜਾਤ ਪਾਤ ਦੀ ਗੱਲ ਨਾ ਕਰ ਤੂੰ। ਜਾਤ ਵੀ ਮਿੱਟੀ, ਪਾਤ ਵੀ ਮਿੱਟੀ, ਜਾਤ ਸਿਰਫ ਖੁਦਾ ਦੀ ਉੱਚੀ, ਬਾਕੀ ਸਭ ਕੁਛ ਮਿੱਟੀ ਮਿੱਟੀ।
ਗੀਤ ਕੋਈ ਲਿਖ ਲੈ ਕਹਾਣੀਆਂ, ਗਾ ਲੈ ਕੋਈ ਗੀਤ, ਕੋਈ ਲਿਖ ਲੈ ਕਹਾਣੀਆਂ। ਨੀ ਤੁਰ ਜਾਣਾ ਜਿੰਦੇ ਇੱਥੇ ਯਾਦਾਂ ਰਹਿ ਜਾਣੀਆਂ। ਓਏ ਆਉਣਾ ਨੀ ਦੁਬਾਰੇ ਲੰਘੇ ਪੱਤਣਾਂ ਦੇ ਪਾਣੀਆਂ, ਆਉਣਾ ਨੀ ਦੁਬਾਰੇ ਲੰਘੇ ਪੱਤਣਾਂ ਦੇ ਪਾਣੀਆਂ। ਤੁਰ ਜਾਣਾ ਜਿੰਦੇ ਨੀ ਇੱਥੇ ਯਾਦਾਂ ਰਹਿ ਜਾਣੀਆਂ, ਯਾਦਾਂ ਰਹਿ ਜਾਣੀਆਂ। ਕਰ ਕੋਈ ਖੇਤੀ ਜੱਟਾ, ਬੀਜ ਐਸਾ ਖੇਤ ਓਏ, ਆਪੇ ਸਿੱਧੇ ਕਰੂ ਤੇਰੇ ਉਹ ਵਿੰਗੇ ਟੇਢੇ ਲੇਖ ਓਏ। ਕਰ ਕੋਈ ਖੇਤੀ ਜੱਟਾ, ਬੀਜ ਐਸਾ ਖੇਤ ਓਏ, ਆਪੇ ਸਿੱਧੇ ਕਰੂ ਤੇਰੇ ਵਿੰਗੇ ਟੇਢੇ ਲੇਖ ਓਏ। ਓਏ ਰੱਖ ਉਹ ਤੇ ਡੋਰੀ ਬਾਕੀ ਛੱਡ ਦੇ ਕਹਾਣੀਆਂ, ਰੱਖ ਉਹ ਤੇ ਡੋਰੀ ਬਾਕੀ ਛੱਡ ਦੇ ਕਹਾਣੀਆਂ। ਓਏ ਆਉਣਾ ਨੀ ਦੁਬਾਰੇ ਲੰਘੇ ਪੱਤਣਾਂ ਦੇ ਪਾਣੀਆਂ, ਓਏ ਗਾ ਲੈ ਕੋਈ ਗੀਤ। ਜਦੋਂ ਤੇਰੀ ਜਦੋਂ ਤੇਰਾ ਉਥੇ ਉਹਨਾਂ ਬਹੀ ਖਾਤਾ ਖੋਲ੍ਹਣਾ, ਜਦੋਂ ਤੇਰਾ ਉੱਤੇ ਉਹਨੇ ਬਹੀ ਖਾਤਾ ਖੋਲ੍ਹਣਾ, ਓਏ ਸੱਚ ਦੀ ਓਏ ਤੱਕੜੀ ਨੇ ਸੱਚੋ ਸੱਚ ਤੋਲਣਾ, ਸੱਚ ਦੀ ਉਹ ਤੱਕੜੀ ਨੇ ਸੱਚੋ ਸੱਚ ਤੋਲਣਾ।
ਉਹਨੇ ਲਾਈਆਂ ਜੜ੍ਹਾਂ ਤੇਥੋਂ, ਉਹਨੇ ਲਾਈਆਂ ਜੜ੍ਹਾਂ ਤੇਥੋਂ ਓਏ ਵੱਢੀਆਂ ਨਹੀਂ ਜਾਣੀਆਂ। ਆਉਣਾ ਨੀ ਦੁਬਾਰੇ ਲੰਘੇ ਪੱਤਣਾਂ ਦੇ ਪਾਣੀਆਂ, ਓਏ ਗਾ ਲੈ ਕੋਈ ਗੀਤ। ਜਦੋਂ ਇਹ ਪਤੰਗ ਦੀਆਂ ਟੁੱਟਣੀਆਂ ਡੋਰਾਂ ਨੇ, ਓਏ ਜਦੋਂ ਇਹ ਪਤੰਗ ਦੀਆਂ ਟੁੱਟਣੀਆਂ ਡੋਰਾਂ ਨੇ, ਓਏ ਫੇਰ ਤੈਨੂੰ ਬੋਚ ਲੈਣਾ ਕੰਡਿਆਂ ਤੇ ਥੋਰਾਂ ਨੇ। ਓਏ ਫੇਰ ਤੈਨੂੰ ਬੋਚ ਲੈਣਾ ਕੰਡਿਆਂ ਤੇ ਥੋਰਾਂ ਨੇ। ਓਏ ਤੀਲਾਂ ਤੀਲਾਂ ਹੋਣਾ ਤੇਰਾ, ਉਹ ਤੀਲਾਂ ਤੀਲਾਂ ਪਿੰਜਰਾ, ਇਹ ਹੋਣਾ ਤੇਰਾ ਹਾਣੀਆਂ। ਤੁਰ ਜਾਣਾ ਜਿੰਦੇ ਨੀ ਇੱਥੇ ਯਾਦਾਂ ਰਹਿ ਜਾਣੀਆਂ। ਓਏ ਆਉਣਾ ਨੀ ਦੁਬਾਰੇ ਲੰਘੇ ਪੱਤਣਾਂ ਦੇ ਪਾਣੀਆਂ। ਓਏ ਗਾ ਲੈ ਕੋਈ ਗੀਤ, ਕੋਈ ਲਿਖ ਲੈ ਕਹਾਣੀਆਂ, ਕੋਈ ਲਿਖ ਲੈ ਕਹਾਣੀਆਂ। Thank you, ਧੰਨਵਾਦ।
ਕਹਿੰਦਾ ਵੀ ਸ਼ਾਇਰਾਂ ਦੀ ਜੂਹ ਵਿੱਚ ਰੱਬ ਦਾ ਨਿਵਾਸ ਹੈ, ਸ਼ਾਇਰਾਂ ਦੀ ਜੂਹ ਵਿੱਚ ਰੱਬ ਦਾ ਨਿਵਾਸ ਹੈ, ਦਿਲ ਨੇ ਕਿਹਾ ਚੱਲ ਸਜਦੇ ਦੀ ਖਾਹਿਸ਼ ਹੈ। ਸੋ ਸਭ ਨੂੰ ਹੱਥ ਜੋੜ।
ਨਹੀਂ ਮੈਨੂੰ ਤੂਫਾਨਾਂ ਤੋਂ ਡਰ, ਹੁਣ ਲੱਗਦਾ ਨਹੀਂ ਮੈਨੂੰ ਤੂਫਾਨਾਂ ਤੋਂ ਡਰ, ਬਸ ਲੱਗਦਾ ਹੈ ਥੋੜ੍ਹਾ ਇਨਸਾਨਾਂ ਤੋਂ ਡਰ। ਅੱਗੇ ਅਰਜ਼ ਹੈ, ਜਦੋਂ ਮੁੱਦਤ ਤੋਂ ਬਾਅਦ ਦੇਸ਼ ਆਪਣੇ ਮੁੜੇ, ਜਦੋਂ ਮੁੱਦਤ ਤੋਂ ਬਾਅਦ ਦੇਸ਼ ਆਪਣੇ ਮੁੜੇ, ਮੈਨੂੰ ਲੱਭਾ ਨਾ ਪਿੰਡ ਵਿੱਚ ਆਪਣਾ ਹੀ ਘਰ, ਹੁਣ ਲੱਗਦਾ ਨਾ ਮੈਨੂੰ ਤੂਫਾਨਾਂ ਤੋਂ ਡਰ। ਉਹ ਜੋ ਯਾਰ ਮੈਨੂੰ ਹੁਣ ਯਾਰ ਕਹਿ ਰਹੇ, ਉਹ ਯਾਰ ਜੋ ਹੁਣ ਮੈਨੂੰ ਯਾਰ ਕਹਿ ਰਹੇ, ਵਿੱਚੋਂ ਲੱਗਦਾ ਹੈ ਦੂਹਰੀ ਨੀਤੀ ਦਾ ਡਰ, ਹੁਣ ਲੱਗਦਾ ਨਾ ਮੈਨੂੰ ਤੂਫਾਨਾਂ ਤੋਂ ਡਰ। ਕੌਣ ਲਊਗਾ, ਕੌਣ ਸੁਣੂਗਾ ਲੋਕਾਂ ਦੀ ਆਵਾਜ਼ ਇੱਥੇ, ਕੌਣ ਸੁਣੂਗਾ ਲੋਕਾਂ ਦੀ ਆਵਾਜ਼ ਇੱਥੇ, ਉਂਝ ਹੁੰਦੇ ਨੇ ਹਰ ਥਾਂ ਲੀਡਰਾਂ ਦੇ ਗੜ੍ਹ, ਹੁਣ ਲੱਗਦਾ ਨਹੀਂ ਮੈਨੂੰ ਤੂਫਾਨਾਂ ਤੋਂ ਡਰ। ਰਾਹ ਬੜੇ ਟੇਢੇ ਮੇਢੇ ਪਰ ਦੂਰ ਮੰਜ਼ਲ ਬੜੀ, ਰਾਹ ਦੂਰ ਬੜੇ ਟੇਢੇ ਮੇਢੇ ਪਰ ਦੂਰ ਮੰਜ਼ਲ ਬੜੀ, ਔਖਾ ਹੁੰਦਾ ਹੈ ਕਰਨਾ ਪਹਾੜੀ ਨੂੰ ਸਰ, ਹੁਣ ਲੱਗਦਾ ਨਹੀਂ ਮੈਨੂੰ ਤੂਫਾਨਾਂ ਤੋਂ ਡਰ। ਜੋ ਸ਼ਹੀਦਾਂ ਦਾ ਸੁਪਨਾ ਸੀ ਲੋਕਾਂ ਦੇ ਲਈ, ਜੋ ਸ਼ਹੀਦਾਂ ਦਾ ਸੁਪਨਾ ਸੀ ਲੋਕਾਂ ਦੇ ਲਈ, ਚੂਰ ਹੋ ਗਿਆ ਉਹ ਲੱਗ ਸਿਆਸਤ ਦੇ ਲੜ, ਚੂਰ ਹੋ ਗਿਆ ਉਹ ਸਿਆਸਤ ਦੇ ਲੜ। ਉਂਝ ਸਮਿਆਂ ਤੋਂ ਉਹ ਲੋਕ ਜੋ ਸਮਿਆਂ ਤੋਂ ਇਨਸਾਫ ਮੰਗ ਰਹੇ, ਉਹ ਲੋਕ ਜੋ ਸਮਿਆਂ ਤੋਂ ਇਨਸਾਫ ਮੰਗ ਰਹੇ, ਕੌਣ ਖੋਲੂਗਾ ਉਹਨਾਂ ਦੇ ਜੇਲ੍ਹਾਂ ਦੇ ਦਰ।
ਪਿੱਛੇ ਜੇ ਭੂਸ਼ਣ ਧਿਆਨਪੁਰੀ ਦੀ ਸਵੈ ਜੀਵਨੀ ਪੜ੍ਹੀ, ਲਿਖਦੇ ਆ ਕਿ ਕਿਤਾਬ ਕਦੇ ਮਰਦੀ ਨਹੀਂ। ਕਹਿੰਦੇ ਪਹਿਲੀ ਕਿਤਾਬ ਮੈਂ ਛਪਾਈ, ਉਹਦੀਆਂ ਪੰਜ ਕਾਪੀਆਂ ਰੱਖ ਲਈਆਂ ਵੀ ਇਹ ਮੇਰੇ ਕੋਲ ਹਮੇਸ਼ਾ ਚਾਹੀਦੀਆਂ, ਜਿਹੜਾ ਲੈ ਜੇ ਮੋੜੇ ਨਾ, ਉਹ ਪੰਜੇ ਵੀ ਗਈਆਂ। ਸਿਆਣੇ ਕਹਿੰਦੇ ਆ ਕਿ ਘਰੋਂ ਗਈ ਨਾ ਬੋਹੜ ਦੀ, ਕਾਨੀ ਪੋਥੀ ਨਾਰ, ਤੇ ਟੁੱਟੀ ਭੱਜੀ ਮੁੜ ਪਵੇ ਜੇ ਭਾਵੇ ਕਰਤਾਰ। ਕਹਿੰਦੇ ਮੈਨੂੰ ਬੜਾ ਪਛਤਾਵਾ ਵੀ ਇੱਕ ਤਾਂ ਘੱਟੋ ਘੱਟ ਕਾਪੀ ਹੋਵੇ ਮੇਰੀ ਕਿਤਾਬ ਦੀ, ਮੈਂ ਆਪਦੇ ਕੋਲ ਸੰਭਾਲ ਕੇ ਰੱਖਾਂ। ਇਤਫਾਕ ਨਾਲ ਕਹਿੰਦਾ ਮੈਂ ਇੱਕ ਵਾਰ ਪੰਜਾਬ ਯੂਨੀਵਰਸਿਟੀ ਲੋ- ਚੰਡੀਗੜ੍ਹ ਦੇ ਬਾਹਰ ਜਾਵਾਂ, ਉੱਥੇ ਉੱਥੇ ਪੁਰਾਣੀਆਂ ਕਿਤਾਬਾਂ ਵਿਕਦੀਆਂ, ਤੇ ਉੱਥੇ ਕਿਤਾਬਾਂ 'ਚ ਮੈਨੂੰ ਮੇਰੀ ਕਿਤਾਬ ਮਿਲ ਗਈ, ਉੱਥੋਂ ਖਰੀਦ ਕੇ ਮੈਂ ਆਪਦੇ ਕੋਲ ਸੰਭਾਲ ਕੇ ਰੱਖੀ। ਸੋ ਕਹਿੰਦੇ ਵੀ ਕਿਤਾਬ ਕਦੇ ਮਰਦੀ ਨਹੀਂ। ਸੋ ਨਿਰੰਜਣ ਸਿੰਘ ਸਹੋਤਾ ਦੇ ਪਰਿਵਾਰ ਨੂੰ ਮੈਂ ਦਿਲੋਂ ਵਧਾਈ ਦਿੰਦਾ, ਜਿਨ੍ਹਾਂ ਨੇ ਕਿ ਇੰਨਾ ਉੱਦਮ ਕਰਕੇ ਉਹਨਾਂ ਦੀਆਂ ਰਚਨਾਵਾਂ ਨੂੰ ਕਿਤਾਬ ਦਾ ਰੂਪ ਦਿੱਤਾ। ਮੈਨੂੰ ਪੂਰਾ ਯਕੀਨ ਆ ਕਿ ਉਹਨਾਂ ਦੀਆਂ ਰਚਨਾਵਾਂ ਆਉਣ ਵਾਲੀ ਨਸਲ ਲਈ ਰਾਹ ਦਸੇਰਾ, ਚਾਨਣ ਮੁਨਾਰੇ ਦਾ ਕੰਮ ਕਰਨਗੀਆਂ। ਅਖੀਰ ਤੇ ਚਾਰ ਲਾਈਨਾਂ ਹੀਰ ਵਾਰਿਸ ਸ਼ਾਹ ਚੋਂ ਸੁਣਾ ਕੇ ਖਿਮਾ ਦਾ ਜਾਚਕ ਹੋਵਾਂਗਾ ਕਿ ਉੱਚੀ ਉਡਾਰੀ ਵਾਲੇ ਸਦਾ ਡਿੱਗਦੇ ਨੇ, ਐਡਾ ਕਿਬਰ ਹੰਕਾਰ ਨਾ ਮਾਰੀਏ ਨੀ। ਊਠ ਮੋੜਨੇ ਆਉਂਦੇ ਨਹੀਂ ਤੈਨੂੰ, ਪਰਾਂ ਹਟ ਬਲੋਚ ਦੀਏ ਪਿਆਰੀਏ ਨੀ। ਅਸੀਂ ਮਰਨ ਤੋਂ ਪਹਿਲਾਂ ਹੀ ਮਰੇ ਪਏ ਹਾਂ, ਮੋਇਆਂ ਹੋਇਆਂ ਨੂੰ ਹੋਰ ਨਾ ਮਾਰੀਏ ਨੂੰ। ਵਾਰਿਸ ਸ਼ਾਹ ਜਿੰਨਾ ਲੀੜਾ ਕੋਲ ਹੋਵੇ, ਚਾਦਰ ਵੇਖ ਕੇ ਪੈਰ ਪਸਾਰੀਏ ਨੀ। ਬਹੁਤ ਬਹੁਤ ਮਿਹਰਬਾਨੀ।
ਚਾਰੇ ਪਾਸੇ ਮੱਚੀ ਹੋਈ ਹਾਹਾਕਾਰ ਸੀ, ਮਾਤਾ ਗੁਜਰੀ ਦੀ ਕੁੱਖੋਂ, ਮਾਤਾ ਗੁਜਰੀ ਦੀ ਕੁੱਖੋਂ ਲਿਆ ਗੁਰੂ ਅਵਤਾਰ ਸੀ। ਬੇੜਾ ਦਾਦੀ ਨਾਨਕੀ ਦਾ ਖੁਸ਼ੀਆਂ ਦੇ ਨਾਲ ਰਸਨਾ ਗਿਆ। ਆ ਕੇ ਪਟਣੇ ਚ ਦਾਤਾ, ਆ ਕੇ ਪਟਣੇ ਚ ਦਾਤਾ ਸੁੱਤੀ ਕੌਮ ਨੂੰ ਜਗਾ ਗਿਆ। ਆ ਕੇ ਪਟਣੇ ਚ ਦਾਤਾ।
ਅਗਲੀ ਰੁੱਤ 'ਚ ਯਕੀਨ ਤਾਂ ਰੱਖੀਂ, ਜੇ ਆਈ ਪਤਝੜ ਤਾਂ ਫੇਰ ਕੀ ਏ। ਮੈਂ ਲੱਭ ਕੇ ਲਿਆਉਣਾ ਕਿਤਿਓਂ ਇਹ ਕਲਮਾਂ, ਮੈਂ ਲੱਭ ਕੇ ਲਿਆਉਣਾ ਕਿਤਿਓਂ ਇਹ ਕਲਮਾਂ। ਤੂੰ ਫੁੱਲਾਂ ਜੋਗੀ ਜ਼ਮੀਨ ਤਾਂ ਰੱਖੀਂ, ਜੇ ਆਈ ਪਤਝੜ ਤਾਂ ਫੇਰ ਕੀ ਏ, ਜੇ ਆਈ ਪਤਝੜ ਤਾਂ ਫੇਰ ਕੀ ਏ।
ਸਿਖਰ ਤੇ ਸੀ ਤਪਦੀ ਜੇਠ ਦੀ ਦਿਹਾੜ, ਸਿਖਰ ਤੇ ਸੀ ਤਪਦੀ ਜੇਠ ਦੀ ਦਿਹਾੜ, ਮਚਾਈ ਸੀ ਜ਼ਾਲਮ ਹਕੂਮਤ ਨੇ ਹਾਹਾਕਾਰ। ਬੇਗੁਨਾਹ ਬੇਦੋਸ਼ੇ ਭੋਲੇ ਤੇ ਅਣਜਾਣ, ਬੇਗੁਨਾਹ ਬੇਦੋਸ਼ੇ ਭੋਲੇ ਤੇ ਅਣਜਾਣ, ਸਭ ਨੂੰ ਮੁਕਾਇਆ ਤੋਪਾਂ ਦੀ ਮਾਰ, ਸਭ ਨੂੰ ਮੁਕਾਇਆ ਤੋਪਾਂ ਦੀ ਮਾਰ। ਸ਼ਹੀਦਾਂ ਨੂੰ ਸਿਜਦਾ, ਸ਼ਹੀਦਾਂ ਨੂੰ ਪ੍ਰਣਾਮ, ਸ਼ਹੀਦਾਂ ਦੇ ਸਿਰ ਤਾਜ, ਮੰਗਾਂ ਤੈਥੋਂ ਨਾਮ, ਮੰਗਾਂ ਤੈਥੋਂ ਨਾਮ।
Live Punjabi TV ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.